ਤੁਹਾਡੇ ਗਾੜੀ ਇਹੋ ਬੇਨਤੀ ਕਰਦੀ ਹਾਂ ਵੀ ਤੁਸੀਂ ਮੇਰੀ ਸੁਣਵਾਈ ਕਰੋ, ਤੁਸੀਂ ਮੇਰੀ ਸੁਣਵਾਈ ਕਰੋ, ਸੁਣਵਾਈ ਤੁਸੀਂ ਮੇਰੀ ਕਰੋ, ਤੁਸੀਂ ਮੇਰੀ ਸੁਣਵਾਈ ਕਰੋ। ਸਿਰਫ ਮੈਨੂੰ ਤੁਹਾਡੇ ਤੇ ਹੀ ਇਹੋ ਆਸ ਹੈ ਵੀ ਤੁਸੀਂ ਮੇਰੀ ਸੁਣਵਾਈ ਕਰੋ, ਨਹੀਂ ਤਾਂ ਮੈਂ ਕੁਛ ਖਾ ਕੇ ਮਰ ਜਾਣਾ, ਮੈਂ ਆਪਣੇ ਬੱਚਿਆਂ ਨੂੰ ਵੀ ਦੇ ਦੇਣਾ, ਮਾਰ ਦੇਣਾ ਇਹਨਾਂ ਨੂੰ ਵੀ, ਤੇ ਮੇਰਾ ਇਨਸਾਫ ਨਾ ਤੁਸੀਂ ਦਿੱਤਾ। ਨਾਲੇ ਸਾਡੇ ਪਿੰਡ ਵਿੱਚ ਇੰਨੀ ਗੁੰਡਾਗਰਦੀ ਵੱਧ ਗਈ ਆ ਵੀ ਉਹ ਮਤਲਬ ਜਦੋਂ ਦੀ ਆਮ ਪਾਰਟੀ ਦੀ ਸਰਕਾਰ ਬਣੀ ਹੈ, ਗੁੰਡਾਗਰਦੀ ਵੱਧ ਗਈ, ਗੁੰਡਾਗਰਦੀ ਵੱਧ ਗਈ, ਇਹਨਾਂ ਨੂੰ ਰੋਕਿਆ ਜਾਵੇ। ਜੇ ਮੈਂ ਮਰ ਗਈ ਨਾ ਤੇ ਪ੍ਰਸ਼ਾਸਨ ਸਾਰਾ ਜ਼ਿੰਮੇਵਾਰ ਹੋਊਗਾ, ਕੁਲਦੀਪ ਸਿੰਘ, ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜ਼ਿੰਮੇਵਾਰ ਹੋਊਗਾ, ਐਸਐਸਪੀ ਚਰਨਜੀਤ ਸਿੰਘ ਜ਼ਿੰਮੇਵਾਰ ਹੋਊਗਾ, ਥਾਣਾ ਝੰਡੇਰ SHO, ਇਹ ਸਾਰੇ ਮੇਰੇ ਮੌਤ ਦੇ ਜ਼ਿੰਮੇਵਾਰ ਹੋਣਗੇ। ਤੁਸੀਂ ਮੇਰਾ ਸਾਥ ਦਿਓ। ਮੈਂ ਉਹ ਕਹਿਣਾ ਚਾਹੁੰਦੀ ਵੀ ਤੁਸੀਂ ਮੇਰਾ ਸਾਰੇ ਸਾਥ ਦਿਓ, ਮੈਨੂੰ ਤੁਹਾਡੇ ਤੇ ਆਸ ਆ। ਜਥੇਬੰਦੀਆਂ, ਮੇਰੇ ਭੈਣ ਭਰਾ ਜੀ, ਮੇਰੀ ਇੱਕ ਅਰਦਾਸ ਸੁਣੋ, ਮੇਰੀ ਬੇਨਤੀ ਸੁਣੋ। ਬਸ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਮੇਰੀ ਸੁਣਵਾਈ ਕੀਤੀ ਜਾਵੇ। ਮੈਂ ਲਾਈਵ ਇਸ ਕਰਕੇ ਹੋਈ ਹਾਂ ਤੁਹਾਡੇ ਨਾਲ ਕਿਉਂਕਿ ਮੇਰੇ ਪਤੀ ਗੁਰਬਾਜ ਸਿੰਘ ਪਿੰਡ ਚੱਕ ਸਿਕੰਦਰ ਤੋਂ ਉਹ ਉਹਨਾਂ ਦਾ ਕਤਲ ਹੋਇਆ ਹੈ। ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਮੰਤਰੀ ਕੁਲਦੀਪ ਸਿੰਘ ਧਾਰੀਵਾਲ, ਮੰਤਰੀ ਕੁਲਦੀਪ ਸਿੰਘ ਧਾਰੀਵਾਲ, S H O S H O ਥਾਣਾ ਝੰਡੇਰ, ਐਸਐਸਪੀ ਚਰਨਜੀਤ ਸਿੰਘ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰਾ ਪਤੀ ਗੁਰਬਾਜ ਸਿੰਘ ਸੋਲਾਂ ਤਰੀਕ ਨੂੰ ਫਤਿਹਗੜ੍ਹ ਗਿਆ, ਫਤਿਹਗੜ੍ਹ ਇਨਵਰਟਰ ਬਣਾਉਣ ਵਾਸਤੇ ਗਿਆ ਤਾਂ ਰਸਤੇ ਵਿੱਚ ਆਉਂਦਿਆਂ ਉਹਨੂੰ ਦੋ ਗੱਡੀਆਂ ਭਰ ਕੇ ਆਈਆਂ ਮੁੰਡਿਆਂ ਦੀਆਂ, ਉਹਨੂੰ ਕੁੱਟਿਆ ਮਾਰਿਆ, ਦਾਤਰਾਂ ਨਾਲ ਮਾਰਿਆ। ਮੇਰਾ ਪਤੀ ਲਹੂ ਲੁਹਾਨ ਹੋ ਕੇ ਘਰ ਆਇਆ। ਘਰ ਆ ਕੇ ਉਹਨਾਂ ਨੇ ਮੈਨੂੰ ਦੱਸਿਆ ਵੀ ਮੇ ਮੈਨੂੰ ਉਹਨਾਂ ਨੇ ਇਹ ਕੁੱਟਿਆ, ਦਾਤਰਾਂ ਨਾਲ ਮਾਰਿਆ ਅਤੇ ਇੱਕ ਕੁਲਦੀਪ ਸਿੰਘ, ਇੱਕ ਸੁਰਜੀਤ ਸਿੰਘ ਸੀ, ਇੱਕ ਹਰਪ੍ਰੀਤ ਸਿੰਘ, ਇੱਕ ਗੁਰਸੇਵਕ, ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ। ਮੇਰੇ ਪਤੀ ਲਹੂ ਲੁਹਾਨ ਹੋਇਆ ਅਤੇ ਉਹਨਾਂ ਨੇ ਮੈਨੂੰ, ਅਸੀਂ ਉਹਨੂੰ ਥਾਣੇ ਲੈ ਕੇ ਗਏ, ਥਾਣੇ ਲੈ ਕੇ ਗਏ। ਉਹਨਾਂ ਨੇ ਆਪ ਦਰਖਾਸਤ ਦਿੱਤੀ ਵੀ ਦਰਖਾਸਤ ਦਿੱਤੀ ਵੀ ਉਹਨਾਂ ਵਿੱਚ ਲਿਖਾਇਆ ਵੀ ਮੇਰੇ ਮੈਨੂੰ ਉਹਨਾਂ ਨੇ ਮਾਰਿਆ, ਮੇਰੀ ਦਾਤਰਾਂ ਨਾਲ ਸਿਰ 'ਤੇ ਵਾਰ ਕੀਤੇ, ਕੁੱਟਿਆ ਮਾਰਿਆ ਅਤੇ ਤਾਂ ਵੀ ਉਹਨਾਂ ਨੇ, ਨਾਲੇ ਉਹਨਾਂ ਨੇ ਇਹ ਵੀ ਕਿਹਾ ਵੀ ਮੇਰੀ ਸੁ- ਮੇਰੀ ਸੁਣਵਾਈ ਕਰੋ, ਮੈਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਉਹਨਾਂ ਨੇ, ਮੇਰੀ ਸੁਣਵਾਈ ਕਰੋ। ਫਿਰ ਵੀ ਕੋਈ ਸੁਣਵਾਈ ਨਹੀਂ ਹੋਈ। ਫਿਰ ਅਗਲੇ ਦਿਨ ਅਗਲੇ ਦਿਨ ਫਿਰ ਅਗਲੇ ਦਿਨ ਸਤਾਰਾਂ ਤਰੀਕ ਨੂੰ ਮੇਰਾ ਘਰ ਵਾਲਾ ਬੂਹੇ ਗਾੜੀ ਖਲੋਤਾ ਸੀ, ਮੇਰੇ ਘਰ ਵਾਲਾ ਬੂਹੇ ਗਾੜੀ ਖਲੋਤਾ ਅਤੇ ਉਹਨਾਂ ਨੇ ਜਿਹੜਾ ਸਾਡੇ ਪਿੰਡ ਦਾ ਹੀਰਾ ਸਿੰਘ ਆ, ਹੀਰਾ ਸਿੰਘ ਕਿਸਾਨ ਯੂਨੀਅਨ ਦਾ ਪ੍ਰਧਾਨ ਜਿਹੜਾ, ਉਹਨੇ ਮੇਰੇ ਘਰ ਵਾਲੇ ਨੂੰ ਕਿਹਾ ਵੀ ਕੱਲ੍ਹ ਤੇ ਤੂੰ ਬਚ ਗਿਆ, ਅੱਜ ਨਹੀਂ ਤੂੰ ਬਚਦਾ।
ਅੱਜ ਨਹੀਂ ਤੂੰ ਬਚਦਾ। ਇੰਨੀ ਗੱਲ ਕਹਿ ਕੇ ਉਹ ਚਲਾ ਗਿਆ। ਤਾਂ ਮੇਰਾ ਘਰ ਵਾਲਾ ਸਬਜ਼ੀ ਲੈਣ ਗਿਆ ਪਿੰਡ ਘਰੋਂ, ਮਤਲਬ ਪਿੰਡੋਂ ਬਾਹਰ ਸਬਜ਼ੀ ਲੈਣ ਗਿਆ ਪਿੰਡ ਦੀ ਫਿਰਨੀ ਤੇ ਉਹਨੂੰ ਕੁੱਟਣ ਮਾਰਨ ਦੇ ਪਿੰਡੋਂ ਰੌਲਾ ਪੈ ਗਿਆ ਵੀ ਤੇਰੇ ਘਰ ਵਾਲੇ ਨੂੰ ਮਾਰਨ ਦੇ। ਮੈਂ ਘਰੋਂ ਭੱਜ ਕੇ ਗਈ, ਭੱਜ ਕੇ ਗਈ, ਜਾਂਦੇ ਨੂੰ ਵੇਖਿਆ ਵੀ ਉਹ ਕੁੱਟਣ ਮਾਰਨ ਦੇ ਮਾਰਨ ਦੇ। ਤੇ ਮੈਂ ਸਾਡੇ ਪਿੰਡ ਦੇ ਚਾਰ ਮੁੰਡੇ ਸੀ, ਜਿਨ੍ਹਾਂ ਵਿੱਚ ਇੱਕ ਸੁਰਜੀਤ ਸਿੰਘ ਸੀ, ਕੁਲਦੀਪ ਸਿੰਘ ਸੀ, ਹਰਪ੍ਰੀਤ ਸਿੰਘ, ਗੁਰਸੇਵਕ ਸੀ। ਉਹਨੂੰ ਮਾਰਨ ਦੇ ਤੇ ਮੈਨੂੰ ਵੇਖ ਕੇ ਮਤਲਬ ਉਹਨੂੰ ਮਾਰਦੇ ਪਏ ਚਾਰੇ ਮੁੰਡੇ, ਤੇ ਵਿੱਚੋਂ ਸੱਤ ਅੱਠ ਜਾਣੇ ਅਣਪਛਾਤੇ ਸੀ, ਦੋ ਗੱਡੀਆਂ ਭਰ ਕੇ ਜਿਹੜੇ ਮੈਨੂੰ ਵੇਖ ਕੇ ਭੱਜ ਗਏ। ਲਹੂ ਲੁਹਾਨ ਹੋਇਆ ਗੁਰਬਾਜ ਨੂੰ ਮੈਂ ਘਰ ਮਤਲਬ ਫਤਿਹਗੜ੍ਹ ਹੋਸਪਿਟਲ 'ਚ ਲੈ ਗਈ। ਉੱਥੇ ਡਾਕਟਰ ਨੇ ਇਹਨੂੰ ਕਿਹਾ ਵੀ ਇਹਦੀ ਮਤਲਬ ਮੌਤ ਹੋ ਚੁੱਕੀ ਹੈ। ਰੋਂਦੀ ਕੁਰਲਾਉਂਦੀ ਮੈਂ ਘਰੇ ਆਈ। ਘਰੇ ਆ ਕੇ ਅਸੀਂ ਥਾਣਾ ਝੰਡੇਰ ਫੋਨ ਕੀਤਾ ਵੀ ਮਤਲਬ ਮੇਰੇ ਪਤੀ ਦਾ ਕਤਲ ਹੋ ਗਿਆ, ਗੁਰਬਾਜ ਦਾ ਕਤਲ ਹੋ ਗਿਆ, ਘਰੇ ਆਓ। ਤੇ ਉਹ ਚਾਰ ਪੰਜ ਘੰਟਿਆਂ ਬਾਅਦ ਘਰੇ ਆਏ, ਘਰੇ ਆਏ, ਚਾਰ ਪੰਜ ਘੰਟਿਆਂ ਬਾਅਦ ਘਰੇ ਆਏ। ਘਰੇ ਆਣ ਕੇ ਉਹਨਾਂ ਨੇ ਕਿਹਾ ਵੀ ਪੋਸਟਮਾਰਟਮ ਹੋਣਾ ਇਹਦਾ, ਪੋਸਟਮਾਰਟਮ ਲਈ ਲੈ ਕੇ ਗਏ, ਪੋਸਟਮਾਰਟਮ ਦੀ ਮਤਲਬ ਲੈ ਕੇ ਗਏ। ਫਿਰ ਅਗਲੇ ਦਿਨ ਆਈ, ਉਹਨਾਂ ਨੂੰ ਕਿਹਾ ਵੀ ਸਾਡੀ ਕਾਰਵਾਈ ਕਰੋ, ਪਰਚਾ ਕੱਟੋ। ਉਹਨਾਂ ਨੇ ਕਿਹਾ ਵੀ ਇਹ ਇੱਕ ਸੌ ਚੁਹੱਤਰ ਦੀ ਕਰ ਇੱਕ ਸੌ ਚੁਹੱਤਰ ਦੀ ਕਾਰਵਾਈ ਹੋ ਰਹੀ ਹੈ, ਕਰਦੇ ਪਏ ਆਪਾਂ, ਹੁਣ ਰਿਪੋਰਟ ਆਊਗੀ ਤੇ ਫਿਰ ਪਰਚਾ ਹੋਊਗਾ। ਤਾਂ ਸਾਡੀ ਮਤਲਬ ਸੌ ਪੰਦਰਾਂ ਅੱਜ ਛ ਪੰਜੀ ਛੱਬੀ ਦਿਨ ਹੋ ਗਏ ਆ, ਸਾਡੇ ਕੋਲ ਕੋਲ ਰਿਪੋਰਟ ਵੀ ਹੈਗੀ ਆ। ਰਿਪੋਰਟ ਵਿੱਚ ਵੇਖੋ ਸੱਟਾਂ ਵੀ ਆਈਆਂ ਵਾ, ਸੱਟਾਂ ਵੀ ਆਈਆਂ, ਸਾਡੇ ਕੋਲ ਵੀਡੀਓ ਵੀ ਹੈਗੀ ਆ, ਸਾਰੇ ਸਬੂਤ ਸਾਡੇ ਕੋਲ ਹੈਗੇ ਆ। ਤਾਂ ਜੀ ਸਾਡੀ ਸਾਰੀ ਫਿਰ ਵੀ ਸੁਣਵਾਈ ਨਹੀਂ ਹੋ ਰਹੀ। ਹਾਂ, ਮੇਰੇ ਦੋ ਨਿੱਕੇ ਨਿੱਕੇ ਬੱਚੇ ਆ, ਵੇਖੋ ਮੈਂ ਗਰੀਬਣੀ ਕੀ ਕਰੂੰਗੀ ਦੱਸੋ। ਤੁਹਾਡੇ ਘਰ ਸਾਰੇ ਭੈਣ ਭਰਾਵਾਂ ਜਥੇਬੰਦੀਆਂ ਅਗਾੜੀ ਬੇਨਤੀ ਹੱਥ ਜੋੜ ਕੇ ਵੀ ਮੇਰੀ ਸੁਣਵਾਈ ਕਰੋ, ਤੁਸੀਂ ਮੇਰੀ ਸੁਣਵਾਈ ਕਰੋ, ਮੇਰੇ ਮੇਰੀ ਮੌਤ, ਮੇਰੇ ਪਤੀ ਦੀ ਮੌਤ ਦਾ ਇਨਸਾਫ ਦਿਵਾਓ। ਨਾਲੇ ਸਾਡੇ ਪਿੰਡੋਂ ਲੋਕੀ ਕਹਿ ਰਹੇ ਆ ਵੀ ਇਹਨਾਂ ਨੇ ਤੁਹਾਡੇ ਮਤਲਬ ਪੈਸੇ ਦਿੱਤੇ ਆ, ਪੁਲਿਸ ਵਾਲਿਆਂ ਨੂੰ ਪੈਸੇ ਦਿੱਤੇ ਆ, ਸਾਰਿਆਂ ਨੂੰ SHO ਨੂੰ ਪੈਸੇ ਦਿੱਤੇ ਆ, ਮੰਤਰੀ ਵੀ ਪੈਸੇ ਦਿੱਤੇ ਆ, ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀ। ਮੇਰੇ ਨਿੱਕੇ ਨਿੱਕੇ ਬੱਚੇ ਆ, ਮੇਰੇ ਮਤਲਬ ਮੇਰੇ ਪਤੀ ਸਾਡੇ ਘਰ ਦਾ ਇੱਕੋ ਇੱਕ ਸਾਧਨ ਇੱਕ ਕਮਾਉਣ ਦਾ, ਮੇਰੇ ਨਾ ਮੇਰੀ ਸੱਸ ਨਾ ਮੇਰਾ ਸਹੁਰਾ, ਦੱਸੋ ਮੈਂ ਕੀ ਕਰਾਂ? ਸਾਰੇ ਪਾਸੇ ਧੱਕੇ ਖਾ ਲਏ ਆ। ਇਹਨਾਂ ਕੋਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕੋਲ ਵੀ ਗਈ, ਕੋ ਵੀ ਗਈ, ਐਸ ਐਚ ਓ ਮਤਲਬ ਝੰਡੇਰ ਥਾਣੇ ਵੀ ਗਈ, ਐਸ ਐਸ ਪੀ ਚਰਨਜੀਤ ਸਿੰਘ ਕੋਲ ਵੀ ਗਈ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਦੱਸੋ ਹੁਣ ਕੀ ਕਰਾਂ? ਨਾ ਮੇਰੇ ਕੋਲ ਪੈਸਾ ਹੈ, ਮੈਂ ਗਰੀਬਣੀ, ਮੈਂ ਕੀ ਕਰਾਂ ਦੱਸੋ, ਕਿੱਥੇ ਕਿੱਥੇ ਜਾਵਾਂ? ਮੇਰੇ ਕੋਲ ਇੰਨੇ ਧੱਕੇ ਨਹੀਂ ਖਾਧੇ ਜਾਂਦੇ। ਮੈਂ।